ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਖੁਸ਼ ਰਹਿਣਾ। ਮੇਰੀ ਅੱਜ ਦੀ ਕਹਾਣੀ ਹੈ ਥੋੜੀ ਜਿਹੀ ਕੋਸ਼ਿਸ਼। ਖੁਸ਼ ਰਹਿਣਾ ਔਖਾ ਹੈ, ਪਰ ਥੋੜੀ ਜਿਹੀ ਕੋਸ਼ਿਸ਼ ਕਰਿਆ ਕਰੋ। ਹਰ ਹਾਲ ਵਿੱਚ ਖੁਸ਼ ਰਹਿਣਾ ਸਿੱਖੋ। ਰੋਣਾ ਤਾਂ ਪੈਦਾ ਹੁੰਦਾ ਹੀ ਹੈ, ਅਸਾਂ ਪੈਦਾ ਹੁੰਦਿਆਂ ਹੀ ਸਿੱਖ ਲਿਆ ਸੀ। ਰੋਣਾ ਤਾਂ ਪੈਦਾ ਹੁੰਦਿਆਂ ਹੀ ਸਿੱਖ ਲਿਆ ਸੀ, ਬਸ ਹੁਣ ਖੁਸ਼ ਰਹਿਣਾ ਸਿੱਖੋ। ਹਮੇਸ਼ਾ ਖੁਸ਼ ਹੋਣ ਦੇ ਛੋਟੇ-ਮੋਟੇ ਕਾਰਨ ਲੱਭ ਹੀ ਲਿਆ ਕਰੋ। ਹੋਰ ਨਹੀਂ ਤਾਂ ਬੱਚਿਆਂ ਨਾਲ ਮਨ ਪਰਚਾਵਾ ਕਰ ਲਿਆ ਕਰੋ। ਬੱਚਿਆਂ ਵਿੱਚ ਬੈਠ ਕੇ ਕਾਰਟੂਨ ਦੇਖ ਲਿਆ ਕਰੋ। ਬੱਚਿਆਂ ਨਾਲ ਮਿਲ ਕੇ ਕੈਰਮ ਬੋਰਡ ਜਾਂ ਲੂਡੋ ਖੇਡੋ। ਜੇਕਰ ਕੋਈ ਦੋਸਤ ਮਿਲ ਜਾਵੇ ਤਾਂ ਛੋਟੀ-ਮੋਟੀ ਪਾਰਟੀ ਰੱਖ ਲਿਆ ਕਰੋ। ਪੰਛੀਆਂ ਦੇ ਚਹਿਕਣ ਤੇ ਹੀ ਖੁਸ਼ ਹੋਵੋ। ਰੰਗ ਬਰੰਗੇ ਫੁੱਲਾਂ ਤੇ ਮੰਡਰਾਉਂਦੀਆਂ ਤਿਤਲੀਆਂ ਵੇਖ ਕੇ ਖੁਸ਼ ਹੋਵੋ। ਪੰਛੀਆਂ ਦੀਆਂ ਡਾਰਾਂ ਦੇਖ ਕੇ ਖੁਸ਼ ਹੋਵੋ। ਬੱਦਲਾਂ ਵੱਲ ਵੇਖੋ, ਕਿੰਨੇ ਚਿੱਤਰ ਬਣਦੇ ਹਨ। ਦੋਸਤੋ, ਸਭ ਕੁਝ ਖਰੀਦਿਆ ਜਾ ਸਕਦਾ ਹੈ, ਪਰ ਖੁਸ਼ੀ ਨਹੀਂ ਖਰੀਦੀ ਜਾ ਸਕਦੀ। ਸ਼ੁਕਰ ਕਰੋ, ਖੁਸ਼ੀ ਕਿਸੇ ਦੀ ਗੁਲਾਮ ਨਹੀਂ ਹੈ। ਕਿਸੇ ਨੇ ਬੜੀ ਕਮਾਲ ਦੀ ਗੱਲ ਕੀਤੀ ਹੈ, ਛੂਹ ਲੈ ਅਸਮਾਨ, ਜ਼ਮੀਨ ਦੀ ਤਲਾਸ਼ ਕਰ, ਜੀ ਲੈ ਜ਼ਿੰਦਗੀ, ਖੁਸ਼ੀ ਦੀ ਤਲਾਸ਼ ਨਾ ਕਰ। ਤਕਦੀਰ ਆਪ ਹੀ ਬਦਲ ਜਾਵੇਗੀ ਦੋਸਤ, ਖੁਸ਼ ਰਹਿਣਾ ਸਿੱਖ ਲੈ, ਵਜ੍ਹਾ ਦੀ ਤਲਾਸ਼ ਨਾ ਕਰ। ਸ਼ੀਸ਼ਾ ਸਭ ਤੋਂ ਚੰਗਾ ਦੋਸਤ ਹੈ, ਕਿਉਂਕਿ ਉਹ ਕਦੇ ਨਹੀਂ ਹੱਸਦਾ ਜਦੋਂ ਮੈਂ ਰੋਂਦਾ ਹਾਂ। ਇਨਸਾਨ ਦਾ ਸਭ ਤੋਂ ਚੰਗਾ ਤੇ ਹਮਦਰਦ ਇਨਸਾਨ ਆਪ ਹੀ ਹੁੰਦਾ ਹੈ। ਇਸ ਲਈ ਆਪਣੇ ਆਪ ਨੂੰ ਖੁਸ਼ ਰੱਖੋ, ਲੋਕਾਂ ਦੀ ਛੱਡੋ। ਲੋਕ ਤਾਂ ਖੁਸ਼ੀ ਦੇ ਮੌਕੇ ਸ਼ਾਮਲ ਹੁੰਦੇ ਨੇ, ਔਖੇ ਵੇਲੇ ਤਾਂ ਇਨਸਾਨ ਇਕੱਲਾ ਹੀ ਰਹਿ ਜਾਂਦਾ ਹੈ। ਧੰਨਵਾਦ।